ਬੈਂਗਣ ਜਿਹੜੇ ਆ ਆਪਾਂ ਨੇ ਪਾਉਣ ਲੱਗੇ ਆ ਵਿੱਚ ਇੱਕ ਕੜਛੀ। ਲਓ ਜੀ, ਇਹਦੇ ਕਰਨੇ ਆਪਣੇ ਚਾਰ ਭਾਗ, ਪਲੱਸ ਕਰ ਲੈਣਾ ਵਾ, ਪਲੱਸ ਐਵੇਂ ਐਵੇਂ ਪਲੱਸ, ਫੇਰ ਆਪਾਂ ਇਹ 'ਚ ਬੈਂਗਣ ਫਰਾਈ ਕਰ ਦੇਣੇ ਆ। ਭਰੇ ਹੋਏ ਬੈਂਗਣਾਂ ਦੀ ਸਬਜ਼ੀ ਆਪਾਂ ਬਣਾਵਾਂਗੇ। ਬੈਂਗਣ ਉਹ ਵੀ ਭਰ ਕੇ, ਘਰ ਦੇ ਬੈਂਗਣ ਨੇ ਇਹ ਤੇ ਹੈਗੇ ਵੀ ਆਪਣੇ ਕੋਲ ਪਾਈਆ ਕੁ ਨੇ ਤੇ ਭਰ ਕੇ ਬਣਾਉਣੇ ਨੇ ਆਪਾਂ। ਆਜੋ ਫਿਰ ਬਣੇ ਰਹੋ ਮੇਰੇ ਨਾਲ ਵੀਡੀਓ ਦੇ ਵਿੱਚ। ਸੋ ਵੀਡੀਓ ਸਕਿਪ ਨਹੀਂ ਕਰਨੀ ਹੈਗੀ, ਚੰਗੀ ਲੱਗੀ ਵੀਡੀਓ ਸ਼ੇਅਰ ਕਰ ਦਿਓ। ਪੰਜਾਬੀ ਦੇ ਖਾਣੇ ਆ ਜਿਹੜੇ ਆਪਾਂ ਲੱਗੇ ਬਣਾਉਣ। ਇਹਦੇ ਕਰਨੇ ਆਪਣੇ ਚਾਰ ਭਾਗ, ਪਲੱਸ ਕਰ ਲੈਣਾ ਵਾ, ਪਲੱਸ ਐਵੇਂ ਐਵੇਂ। ਪਲੱਸ ਕਰਨ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਇਹਦਾ ਲੂਣ ਮਿਰਚ ਮਸਾਲਾ, ਠੀਕ ਆ। ਸਾਰੇ ਬੈਂਗਣਾਂ ਨੂੰ ਆਪਾਂ ਏਦਾਂ ਹੀ ਕਰ ਲੈਣਾ, ਠੀਕ ਆ। ਤੇ ਬੈਂਗਣ ਪਹਿਲਾਂ ਚੰਗੀ ਤਰ੍ਹਾਂ ਵੇਖ ਲੈਣੇ ਆ, ਕਾਣਾ ਨਾ ਹੋਵੇ ਬੈਂਗਣ ਵਿੱਚੋਂ। ਇਹ ਹੈਗਾ ਥੋੜਾ ਜਿਹਾ ਕਾਣਾ ਵਿੱਚ, ਥੋੜਾ ਜਿਹਾ, ਇਹ ਆਪਾਂ ਕੱਢ ਲੈਣਾ। ਉਹ ਥੋੜਾ ਜਿਹਾ ਨਹੀਂ ਹੈਗਾ, ਇੱਕ ਸੁੰਡੀ ਸੀ, ਉਹਦਾ ਕਤਲ ਹੋ ਗਿਆ। ਚਲੋ ਕੋਈ ਗੱਲ ਨਹੀਂ, ਇਹਦਾ ਆਪਾਂ ਅੱਧੀ ਕੱਢ ਦਿੱਤੀ ਬਾਹਰ।
ਅੱਧਾ ਹਿੱਸਾ ਕੱਢ ਦਿੱਤਾ ਹੁਣ। ਇਹ ਛਿਆ, ਇਹਨੂੰ ਲੈਣਾ ਧੋ ਚੰਗੀ ਤਰ੍ਹਾਂ। ਬੈਂਗਣ ਲਿਆ ਤੇ ਧੋ, ਇਹਦਾ ਵੀ ਆਪਣੇ ਚੀਰ ਫਾੜ ਕਰਤਾ। ਆਹ ਬੈਂਗਣ ਵੀ ਵਧੀਆ ਸਾਫ਼ ਲੱਗਦਾ ਪਿਆ ਮੈਨੂੰ ਤਾਂ। ਇਹਦੇ ਵੀ ਪਲੱਸ ਆਪਣੇ ਕਰ ਦੇਣਾ। ਤੇ ਬੈਂਗਣ ਵਿੱਚੋਂ ਦੇਖ ਲੈਣਾ ਵੀ ਸਾਫ਼ ਆ ਕਿ ਨਹੀਂ, ਜੇ ਸਾਫ਼ ਆ ਤਾਂ ਉਹਨੂੰ ਵਰਤਿਓ, ਨਹੀਂ ਤਾਂ ਉਹਨੂੰ ਸੁੱਟ ਦਿਓ। ਇਹ ਵੀ ਸਾਫ਼ ਆ। ਬੈਂਗਣ ਨੇ ਦੇਸੀ ਆਰਗੈਨਿਕ ਤੇ ਘੈਂਟ ਨੇ ਬੈਂਗਣ ਖਾਣ 'ਚ ਵੀ।
ਇਹ ਬੈਂਗਣ ਮੈਨੂੰ ਖਰਾਬ ਲੱਗਦਾ ਮਿੱਤਰੋ, ਖਰਾਬ ਲੱਗਦਾ। ਲਓ ਜੀ, ਖਰਾਬ ਨਿਕਲਿਆ, ਕਿਉਂਕਿ ਜਿਹੜੇ ਦੇਸੀ ਬੈਂਗਣ ਹੁੰਦੇ ਆ ਇਹਨਾਂ ਨੂੰ ਨਾ ਰੇਹ ਸਪਰੇਅ ਹੁੰਦੀ ਨੀ ਗੀ ਤੇ ਤਾਂ ਕਰਕੇ ਖਰਾਬ ਹੋ ਜਾਂਦੇ ਆ ਫਿਰ।
ਕੋਈ ਗੱਲ ਨਹੀਂ, ਚਾਰ ਪੰਜ ਬੈਂਗਣ ਸਹੀ, ਸੋ ਬਣਾਵਾਂਗੇ ਜ਼ਰੂਰ, ਭਾਵੇਂ ਇੱਕੋ ਬਣਾਈਏ, ਬਣਾਵਾਂਗੇ ਜ਼ਰੂਰ ਅੱਜ। ਆਹ ਛੋਟੀ ਜਿਹੀ ਬੈਂਗਣੀ ਹੈ, ਭਰੂਣ ਹੱਤਿਆ ਕਹਿੰਦੇ ਇਹਨੂੰ ਤਾਂ, ਪਰ ਕੋਈ ਗੱਲ ਨਹੀਂ, ਫਿਰ ਵੀ ਆਪਾਂ ਬਣਾ ਲਾਂਗੇ। ਇਹ ਦੇਖੋ, ਐਦਾਂ ਕੱਟ ਲੈਣਾ ਆਪਾਂ। ਇਹ ਹੋ ਗਏ ਆਪਣੇ ਕੋਲ ਰਹਿ ਗਏ ਨੇ ਚਾਰ ਤੇ ਇੱਕ ਲਾਸਟ ਹੈ ਪੰਜਵਾਂ। ਇਹਦੇ ਵੀ ਚਾਰ ਹਿੱਸੇ ਕਰ ਲਏ ਨੇ। ਇਹ ਵੀ ਬੈਂਗਣ ਬਹੁਤ ਵਧੀਆ ਨਿਕਲਿਆ, ਪਰ ਨਹੀਂ, ਵਿੱਚੋਂ ਥੋੜਾ ਜਿਹਾ ਇਹ, ਉੱਤੋਂ ਕੁਝ ਨਹੀਂ, ਉੱਤੋਂ ਸਾਰਾ ਸਾਫ਼ ਆ, ਵਿੱਚ ਸੈਂਟਰ 'ਚ ਦੇਖੋ ਤੇ ਕੀੜਾ ਪਿਆ ਹੋਇਆ ਮਾੜਾ ਜਿਹਾ, ਐਨ ਸੈਂਟਰ ਦੇ ਵਿੱਚ। ਉਹ ਵੀ ਆਪਾਂ ਕੱਢ ਲੈਣਾ ਇਦਾਂ, ਬਣਾਵਾਂਗੇ ਜ਼ਰੂਰ ਇਹਨੂੰ। ਵਿੱਚੋਂ ਹੀ ਹੈ, ਕੋਈ ਵਿੱਚ ਬਿਮਾਰੀ ਜਿਹੜੀ ਉਹ ਇਹਨੂੰ ਲੱਗ ਗਈ, ਕੋਈ ਗੱਲ ਨਹੀਂ, ਦਵਾਈਆਂ ਨਾਲੋਂ ਤਾਂ ਠੀਕ ਆ, ਕੁਦਰਤੀ ਬਿਮਾਰੀ ਦਾ ਕੋਈ ਨੁਕਸਾਨ ਨਹੀਂ।
ਆਪਾਂ ਨੇ ਸਟਾਰਟ ਕਰਨਾ ਦੂਸਰਾ ਪ੍ਰੋਸੈਸ। ਬੈਂਗਣ ਤਾਂ ਲਏ ਕੱਟ, ਕੱਟਣ ਤੋਂ ਬਾਅਦ ਹੁਣ ਆਪਾਂ ਨੇ ਨਾ ਆਹ ਹਲਦੀ, ਲੂਣ, ਮਿਰਚ, ਮਸਾਲਾ ਜਿਹੜਾ ਵੀ ਸਮਾਨ ਪੈਂਦਾ ਹੁੰਦਾ ਉਹ ਪਾਵਾਂਗੇ ਇਹਦੇ 'ਚ। ਜਿਹੜੀ ਹਲਦੀ ਆ ਥੋੜੀ ਜਿਹੀ ਘੱਟ ਕੁਆਂਟੀਟੀ 'ਚ ਰੱਖਣੀ ਹੈ, ਕਿਉਂਕਿ ਇਹਨੂੰ ਆਪਾਂ ਨੂੰ ਰੰਗ ਨਹੀਂ ਚਾਹੀਦਾ, ਹਲਦੀ ਦਾ ਸਵਾਦ ਚਾਹੀਦਾ। ਸਵਾਦ ਵਾਸਤੇ ਥੋੜੀ ਜਿਹੀ, ਤੇ ਨਮਕ ਆ ਜਿਹੜਾ ਉਹ ਵੀ ਥੋੜਾ ਜਿਹਾ, ਅੱਧੇ ਨਾਲੋਂ ਥੋੜਾ ਜਿਹਾ ਘੱਟ ਚਮਚ, ਤੇ ਜਿਹੜੀ ਮਿਰਚਾਂ ਨੇ ਉਹ ਵੀ ਅੱਧੇ ਨਾਲੋਂ ਥੋੜਾ ਜਿਹਾ ਘੱਟ, ਏਦਾਂ। ਤੇ ਆਹ ਗਰਮ ਮਸਾਲਾ ਜਿਹੜਾ ਹੁੰਦਾ, ਇਹਦੇ ਵਿੱਚ ਧਨੀਆ, ਹੋਰ ਲਟਰਨ ਫਟਰਨ ਪਤਾ ਨਹੀਂ ਕੀ ਕੀ, ਇਹ ਵੀ ਅੱਧਾ ਚਮਚ। ਇਸ ਤੋਂ ਬਾਅਦ ਇਹ ਗੱਲਾ ਦੇਣਾ ਕਰ ਬੰਦ ਤੇ ਇਹਨੂੰ ਆਪਾਂ ਨੇ ਮਿਕਸ ਕਰ ਲੈਣਾ। ਮਿਕਸ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਮਿਕਸ ਕਰੀ ਜਾਣਾ, ਕਰੀ ਜਾਣਾ। ਮਿਕਸ ਕਰ ਲਿਆ, ਮਿਕਸ ਕਰ ਲਿਆ। ਮਿਕਸ ਕਰਨ ਤੋਂ ਬਾਅਦ ਇਹ ਪਏ ਨੇ ਆਪਣੇ ਬੈਂਗਣ। ਬੈਂਗਣਾਂ 'ਚ ਆਪਾਂ ਨੇ ਇਹਨੂੰ ਚੁੰਡੀ ਨਾਲ ਭਰ ਲਈਦਾ ਸਭ ਤੋਂ ਵਧੀਆ। ਇਹਨੂੰ ਚੰਗੀ ਤਰ੍ਹਾਂ ਫਿਲ ਅਪ ਕਰ ਲਓ।
ਆ ਵੇਖੋ ਬਾਈ, ਇੱਦਾਂ ਆ ਬੈਂਗਣ ਗਿਆ ਭਰ ਚੰਗੀ ਤਰ੍ਹਾਂ ਮਸਾਲੇ ਨਾਲ। ਮੈਂ ਜਦੋਂ ਤੇਲ ਦੇ ਵਿੱਚ ਰੱਖਣਾ ਤੇ ਇਹਨੇ ਕਿਆ ਸਵਾਦ ਛੱਡਣਾ। ਬੈਂਗਣਾਂ 'ਚ ਮਸਾਲਾ ਆਪਾਂ ਨੇ ਲਿਆ ਭਰ ਪੰਜਾਬੀ ਤਰੀਕੇ ਨਾਲ। ਤੇ ਬਾਕੀ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਵੀ ਇਹ ਖਾਂਦੇ ਹੋ ਇੱਦਾਂ, ਜਿਵੇਂ ਆਪਾਂ ਨੇ ਬੈਂਗਣਾਂ 'ਚ ਮਸਾਲਾ ਭਰ ਕੇ ਬੈਂਗਣ ਹੀ ਕਹਿੰਦੇ ਇਹਨੂੰ, ਭਰ ਕੇ ਬੈਂਗਣ ਬਣਾਉਣਾ। ਹੁਣ ਆਹ ਆਪਾਂ ਨੇ ਕੜਾਈ ਲਈ ਹੈ ਛੋਟੀ ਜਿਹੀ, ਤੇ ਪਤਾ ਨਹੀਂ ਇਹਨੂੰ ਤੁਹਾਡੇ 'ਚ ਕੀ ਕਹਿੰਦੇ, ਇਸ ਤੇ ਛੋਟੀ ਕੜਾਈ ਕਹਿ ਦਿੰਦੇ ਆ। ਇਹਨੂੰ ਚਲਾਵਾਂਗੇ, ਇਸ ਤੋਂ ਬਾਅਦ ਇਹਦੇ ਵਿੱਚ ਭਰਾਂਗੇ ਤੇਲ ਜਿੰਨਾ ਆਪਾਂ ਨੂੰ ਚਾਹੀਦਾ। ਲਓ ਜੀ, ਇੱਧਰ ਛੱਡ। ਤੇਲ ਕਿੰਨਾ ਕੁ ਪਾਈਏ ਮਾਤਾ?
ਕੜਛੀ ਇੱਕ ਵਾਧੂ।
ਇੱਕ ਕੜਛੀ। ਲਓ ਜੀ, ਇੱਕ ਕੜਛੀ ਤੇਲ ਪੈ ਚੁੱਕਿਆ ਅੰਦਾਜ਼ੇ ਦੇ ਨਾਲ।
ਬਸ।
ਹੁਣ ਇਹਦੀ ਵੇਟ ਕਰਨੀ ਆ ਵੀ ਗਰਮ ਹੋ ਜਾਵੇ, ਮਤਲਬ ਕਿ ਤੇਲ ਪੱਕ ਜਾਵੇ ਇੱਕ ਵਾਰ, ਫੇਰ ਆਪਾਂ ਇਹ 'ਚ ਬੈਂਗਣ ਫਰਾਈ ਕਰ ਦੇਣੇ ਆ। ਬੈਂਗਣ ਜਿਹੜੇ ਆ ਆਪਾਂ ਨੇ ਪਾਉਣ ਲੱਗੇ ਆ ਵਿੱਚ। ਇਹ ਓ ਮਾਈ ਗॉड, ਇਹ ਹੁਣ ਪਤਾ ਨਹੀਂ ਆਪਾਂ ਨੂੰ ਹਿਲਾਉਣੇ ਚਾਹੀਦੇ ਆ ਕਿ ਨਹੀਂ ਹਿਲਾਉਣੇ ਚਾਹੀਦੇ, ਪਰ ਮੇਰੇ ਹਿਸਾਬ ਨਾਲ ਹਿਲਾਉਣੇ ਚਾਹੀਦੇ ਆ। ਹਿਲਾ ਦਿੰਦੇ ਆਪਾਂ ਥੋੜ੍ਹੇ ਜਿਹੇ। ਉਹ ਤੁਹਾਡਾ ਭਲਾ ਹੋਵੇ, ਛਿੱਟੇ ਪੈਂਦੇ। ਕਦੇ ਪਹਿਲਾਂ ਮੈਂ ਇਹ ਸਬਜ਼ੀ ਬਣਾਈ ਨਹੀਂ ਹੈਗੀ ਇੱਦਾਂ, ਛਿੱਟੇ ਜਿਹੇ ਪਈ ਜਾਂਦੇ ਵਾਰ ਵਾਰ। ਤੇ ਗੈਸ ਕਰਾਂਗੇ ਫੁੱਲ ਛੱਡ ਤੇ ਇਹਨੂੰ ਢੱਕ ਦਈਏ ਆਪਾਂ ਇੱਕ ਵਾਰ, ਹਨਾ। ਤੇ ਮਿਲਦੇ ਆਪਾਂ ਹੁਣ ਫਿਰ 10 ਮਿੰਟ ਬਾਅਦ, ਜਦ ਤੱਕ ਇਹ ਸਬਜ਼ੀ ਬਣ ਜੂਗੀ। ਆ ਜਾਓ ਫਿਰ। ਕੀ ਗੱਲਾਂ ਬਾਅਦ 'ਚ ਤੁਸੀਂ ਆਹ ਬੈਂਗਣ ਦੀ ਸਬਜ਼ੀ ਦੇਖੋ ਜਿਹੜੀ ਆ ਰੈਡੀ ਹੋ ਕੇ ਤਿਆਰ ਹੋਈ ਹੈ। ਇਹਨੂੰ ਕਹਿੰਦੇ ਆ ਭਰ ਕੇ ਬੈਂਗਣ ਬਣਾਉਣੇ। ਇਹ ਭਰੇ ਹੋਏ ਬੈਂਗਣ ਨੇ ਇਹ, ਤੇ ਉਹ ਵੀ ਬੈਂਗਣ ਨੇ ਘਰ ਦੇ, ਘਰ ਦੇ ਬੈਂਗਣ ਜਿਹੜੇ ਬੜੀ ਘੈਂਟ ਬਣਦੇ ਇਹ। ਖਾ ਕੇ ਚੈੱਕ ਕਰਾਂਗੇ ਬਾਅਦ ਚੋਂ ਰੋਟੀ ਦੇ ਨਾਲ ਕਿਹੋ ਜਿਹੇ ਬਣੇ ਆ। ਸੋ ਕਮੈਂਟ ਕਰਕੇ ਦੱਸੋ ਕਦੇ ਖਾਧੇ ਆ ਤੁਸੀਂ ਇਹ ਬੈਂਗਣ? ਆਇਲੀ ਫੂਡ ਆ ਇਹ, ਪਰ ਹੈ ਸਿਹਤ ਲਈ ਬਹੁਤ ਘੈਂਟ ਆ। ਤੇ ਦੋ ਮਾੜਾ ਜਿਹਾ ਮੈਨੂੰ ਇਹਦਾ ਸਿਸਟਮ।
ਹੈ ਘੈਂਟ ਚੀਜ਼। ਦੇਖੋ, ਵਿਊ ਚੈੱਕ ਕਰੋ ਤੁਸੀਂ ਬੈਂਗਣਾਂ ਦਾ। ਇਹ ਨੇ ਭਰੇ ਹੋਏ ਬੈਂਗਣ, ਭਰੇ ਹੋਏ ਬੈਂਗਣਾਂ ਦੀ ਸਬਜ਼ੀ ਹੈ ਤਿਆਰ ਆਪਣੇ ਕੋਲ। ਸੋ ਖਾ ਕੇ ਚੈੱਕ ਕਰੀਏ ਮਾੜਾ ਜਿਹਾ ਮਾਤਾ, ਹੈਂ?
ਹਾਂ, ਖਾ ਕੇ ਚੈੱਕ ਕਰ ਸਕਦਾ, ਆਪਣਾ ਫੁਲਕਾ ਲਾ ਲਈਏ।
ਹਜੇ ਰੋਟੀ ਨਹੀਂ ਪੱਕੀ ਗੀ, ਮਾਤਾ ਨੇ ਰੋਟੀ ਬਣਾਉਣੀ ਹੈ। ਚਲੋ ਉੱਦਾਂ ਮੈਂ ਤੁਹਾਨੂੰ ਦੇਖ ਕੇ ਇਹਦਾ ਚੀਰ ਫਾੜ ਕਰਕੇ ਦੱਸ ਦੇਣਾ।
ਉਹਨੂੰ ਟੈਸਟ ਕਰ ਸਕਦਾ ਹੈ।
ਖਾ ਕੇ ਵੀ ਚੈੱਕ ਕਰ ਸਕਦੇ ਆ ਨਾ। ਇਹ ਆਹ ਚੱਕੋ, ਆਹ ਆ ਬੈਂਗਣ ਆਪਣਾ, ਠੀਕ ਹੈ। ਤੇ ਹੁਣ ਦੇਖਦੇ ਹਾਂ ਖਾ ਕੇ ਇਹ ਕਿਹੋ ਜਿਹਾ ਬਣਦਾ। ਗਰਮ ਆ ਹਜੇ, ਤੇਲ ਚੋਂ ਨਿਕਲਿਆ ਨਾ ਹਜੇ ਹੁਣ। ਵਾਕਈ ਘੈਂਟ ਆ ਮੰਮੀ, ਐਨ ਸਿਰੇ ਵਾਲੀ ਚੀਜ਼ ਬਣ ਗਈ। ਮੈਂ ਕਿਹਾ
ਇਸੇ ਤਰ੍ਹਾਂ ਹੀ ਤੂੰ ਬਣਾਈ ਜਾਈਂ ਕਰੀਂ ਰੋਜ਼, ਚੰਗਾ?
ਘੈਂਟ ਆ ਚੀਜ਼ ਤਾਂ।
ਤੇ ਨਾਲੇ ਤੈਨੂੰ ਹੱਲ ਲੱਗੂਗਾ, ਨਾਲੇ ਤੇਰੀ।
ਚਲੋ ਠੀਕ ਆ, ਮੈਂ ਖਾਵਾਂ ਬੈਂਗਣ, ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਟਾਟਾ ਬਾਏ ਬਾਏ।